ਜੈ ਸ਼ੰਕਰ ਕੀ ਜੀ, ਸਤਿ ਸ੍ਰੀ ਅਕਾਲ। ਮੇਰਾ ਨਾਮ ਲਵਲੀ ਹੈ ਜੀ, ਡੀਕੇ ਟ੍ਰੇਡਿੰਗ ਕੰਪਨੀ ਤੋਂ। ਸਾਡਾ ਇੱਥੇ ਸਪਲਾਈ ਦਾ ਕੰਮ ਹੈ। ਅਸੀਂ ਗੱਡੀਆਂ ਲੋਡ ਕਰਵਾ ਕੇ ਮਾਲ ਸਪਲਾਈ ਮਟੀਰੀਅਲ, ਜੋ ਰਾਅ ਮਟੀਰੀਅਲ ਹੈ, ਹੋਮ ਮਟੀਰੀਅਲ ਸਪਲਾਈ ਕਰਦੇ ਹਾਂ ਆਲ ਪੰਜਾਬ 'ਚ। ਕੱਲ੍ਹ ਇੱਥੇ ਮਾਮਲਾ ਇਹ ਹੋਇਆ ਕਿ ਗੱਡੀਆਂ ਭਰਨ ਸਵੇਰੇ ਗਈਆਂ। ਪਿਛਲੀ ਵਾਰੀ ਵੀ ਇਹਨਾਂ ਨੇ ਬੰਦ ਕੀਤਾ ਰਸਤਾ। ਪਿਛਲੀ ਵਾਰ ਚਲੋ ਕ੍ਰੈਸ਼ਰ ਚੱਲਦੇ ਸੀਗੇ ਖੁੱਲ੍ਹ ਕੇ, ਰਲ ਮਿਲ ਕੇ। ਇਹਨਾਂ ਨੇ ਪਤਾ ਨਹੀਂ ਕੀ ਸੈਟਿੰਗ ਕਰਕੇ ਜੋ ਵੀ ਹੈ ਰਸਤਾ ਇਹਨਾਂ ਨੇ ਖੁਲਵਾ ਤਾ ਨਾ। ਉਸ ਤੋਂ ਬਾਅਦ ਰੂਟੀਨ ਦੇ ਵਿੱਚ ਇਹ ਰਸਤਾ ਚੱਲ ਰਿਹਾ, ਜਿਹੜਾ ਅੱਜ ਇਲੀਗਲ ਹੋ ਗਿਆ ਹੈ ਨਾ, ਨਾਜਾਇਜ਼ ਰਸਤਾ ਹੋ ਗਿਆ। ਇਹ ਰੂਟੀਨ ਦੇ ਵਿੱਚ ਉਸ ਤੋਂ ਬਾਅਦ ਚੱਲ ਰਿਹਾ, ਠੀਕ ਠਾਕ ਗੱਡੀਆਂ ਵੀ ਚੱਲ ਰਹੀਆਂ। ਕੱਲ੍ਹ ਜੋ ਜੀ ਇੱਥੇ ਗੱਲਬਾਤ ਹੋਈ ਹੈ, ਇਹਨਾਂ ਨੇ ਕੀ ਕੀਤਾ ਕਿ ਆਪਣੇ ਰੇਲਵੇ ਪ੍ਰਸ਼ਾਸਨ ਦੇ ਜੋ ਕੁਝ ਮੁਲਾਜ਼ਮ ਆਏ ਸੀਗੇ, ਉਹਨਾਂ ਨੇ ਗਾਡਰ ਤੁਹਾਡੇ ਸਾਹਮਣੇ ਲੱਗਿਆ, ਗਾਡਰ ਲਗਾ ਕੇ ਚਲੇ ਗਏ। ਨਾ ਤੇ ਇੱਥੇ ਕਿਸੇ ਨੂੰ ਨੋਟਿਸ ਕੀਤਾ ਗਿਆ, ਨਾ ਵਾਰਨਿੰਗ ਦਿੱਤੀ ਗਈ, ਨਾ ਕੋਈ ਇੱਥੇ ਬੋਰਡ ਲਗਾਇਆ ਗਿਆ, ਨਾ ਹੀ ਕਿਸੇ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਗਈ ਕਿ ਇਹ ਕੱਲ੍ਹ ਤੋਂ ਜਾਂ ਸਵੇਰ ਤੋਂ ਰਸਤਾ ਬੰਦ ਹੋਣ ਚੱਲਿਆ, ਤੁਸੀਂ ਗੱਡੀਆਂ ਅੰਦਰ ਨਾ ਲੈ ਕੇ ਜਾਓ। ਉਹ ਸਾਹਮਣੇ ਇਹਨਾਂ ਦੀ ਪੁਲਿਸ ਦੀ ਪੋਸਟ ਹੈ। ਇਹਨਾਂ ਦਾ ਵੀ ਫਰਜ਼ ਬਣਦਾ ਦੱਸਣ ਦਾ ਕਿ ਬਾਈ ਰਸਤਾ ਅੱਜ ਬੰਦ ਹੋ ਜਾਣਾ ਤੇ ਤੁਸੀਂ ਗੱਡੀਆਂ ਭਰਨ ਨਾ ਜਾਓ। ਕੱਲ੍ਹ ਸਵੇਰੇ ਨੌ ਵਜੇ ਤੋਂ ਲੈ ਕੇ ਰਸਤਾ ਬੰਦ ਹੈ। ਇਹ ਸਾਰੇ ਡਰਾਈਵਰ ਤੁਸੀਂ ਦੇਖ ਰਹੇ ਹੋ, ਇਹ ਸਾਰੇ ਡਰਾਈਵਰ ਕੱਲ੍ਹ ਦੇ ਭੁੱਖੇ ਭਾਣੇ ਗੱਡੀਆਂ ਭਰ ਕੇ ਖੜ੍ਹੇ ਆ ਪੂਰਾ ਦਿਨ ਦਰਿਆ ਦੇ ਵਿੱਚ, ਜਿੱਥੇ ਕਿ ਇਹਨਾਂ ਦੀ ਕੋਈ ਅੱਛੀ ਦੇਖਭਾਲ ਵੀ ਨਹੀਂ ਆ। ਮੰਨ ਕੇ ਚਲੋ ਚੋਰੀ ਦਾ ਡਰ ਵੀ ਹੈਗਾ, ਠੀਕ ਹੈ ਜੀ। ਪੰਜਾਹ ਪੰਜਾਹ ਹਜ਼ਾਰ ਦੀਆਂ ਟਾਇਰਾਂ ਦੀ ਜੋੜੀਆਂ ਥੱਲੇ ਟਾਇਰਾਂ ਦੇ, ਜਿਹੜੀਆਂ ਕਦੀ ਵੀ ਕੋਈ ਚੋਰੀ ਕਰਕੇ ਲੈ ਕੇ ਜਾ ਸਕਦਾ, ਜਿਹਦੀ ਕੋਈ ਦੇਖਭਾਲ ਨਹੀਂ ਹੈ। ਡਰਾਈਵਰ ਇੱਥੇ ਕੁਛ ਵੀ ਨਹੀਂ ਕਰ ਸਕਦਾ। ਲੋਡ ਗੱਡੀਆਂ, ਇਹ ਲੋਡ ਗੱਡੀਆਂ ਖਾਲੀ ਵੀ ਨਹੀਂ ਹੋ ਸਕਦੀਆਂ, ਵਾਪਸ ਵੀ ਨਹੀਂ ਜਾ ਸਕਦੇ ਕ੍ਰੈਸ਼ਰ ਦੇ। ਕ੍ਰੈਸ਼ਰਾਂ 'ਤੇ ਗੱਡੀਆਂ ਭਰ ਕੇ ਆਇਆ, ਕ੍ਰੈਸ਼ਰ ਵਾਲਿਆਂ ਨੇ ਪੇਮੈਂਟ ਲੈ ਕੇ ਗੱਡੀਆਂ ਤੋਰਤੀਆਂ। ਤੁਸੀਂ ਦੇਖ ਲਓ ਕਿ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਨਾ ਕੋਈ ਕ੍ਰੈਸ਼ਰ ਦਾ ਮਾਲਕ ਇੱਥੇ ਆਇਆ, ਨਾ ਕੋਈ ਮਾਈਨਿੰਗ ਡਿਪਾਰਟਮੈਂਟ। ਪੰਜਾਬ ਸਰਕਾਰ ਮਾਈਨਿੰਗ ਲੈ ਰਹੀ ਹੈ, ਆਨਲਾਈਨ ਮਾਈਨਿੰਗ ਜਾਂਦੀ ਹੈ, ਛੇ ਸੌ ਸੱਤ ਸੌ ਰੁਪਏ ਪ੍ਰਤੀ ਸੈਕੜਾ ਮਾਈਨਿੰਗ ਜਾ ਰਹੀ ਹੈ। ਕਿਉਂ ਫਾਰਮ ਸਾਡੇ ਗੱਡੀਆਂ ਕੋਲ ਪਿਆ, ਕਿਉਂ ਫਾਰਮ ਹੈ ਕਿਸੇ ਕੋਲ? ਕਿਉਂ ਫਾਰਮ ਕਟਾਉਂਦਾ? ਜੇ ਪੰਜਾਬ ਸਰਕਾਰ ਨੂੰ ਅਸੀਂ ਦੇ ਰਹੇ ਹਾਂ, ਮਾਈਨਿੰਗ ਦੇ ਰਹੇ ਹਾਂ, ਕਿਆ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਜਿਹੜੀ ਗੱਡੀਆਂ ਫਸੀਆਂ ਇਹਨਾਂ ਨੂੰ ਕਢਾਉਣ ਆ ਗਏ? ਉਹਨਾਂ ਦਾ ਫਰਜ਼ ਬਣਦਾ ਆ ਕੇ ਇੱਥੇ ਦੀ ਗੱਲਬਾਤ ਸੁਣਨ। ਇੱਥੇ ਜੇਈ ਛੱਡਿਆ, ਨਾਕੇ ਲੱਗੇ ਆ, ਬਿਨਾਂ ਫਾਰਮ ਤੋਂ, ਬਿਨਾਂ ਮ- ਪ- ਪਰਚੀ ਤੋਂ ਗੱਡੀ ਨਹੀਂ ਟੱਪਣ ਦਿੰਦੇ। ਟੱਪਣ ਦਿੰਦੇ ਕਿਸੇ ਦੀ ਗੱਡੀ ਤੁਹਾਡੀ? ਹਰ ਗੱਡੀ ਚੈੱਕ ਹੁੰਦੀ ਆ। ਡਿਪਾਰਟਮੈਂਟ ਦੇ ਨਾਕੇ ਲਾਏ ਆ, ਡਿਪਾਰਟਮੈਂਟ ਦਾ ਫਰਜ਼ ਬਣਦਾ ਹੈ ਕਿ ਚਲੋ ਤੁਸੀਂ ਆਏ ਹੋ, ਮਾਈਨਿੰਗ ਤੁਸੀਂ ਲੈ ਰਹੇ ਹੋ, ਇਹ ਗੱਡੀਆਂ ਟਰੱਕਾਂ ਵਾਲੇ ਕੋਲ ਮਾਈਨਿੰਗ, ਕੈਸ਼ਾਂ ਨੂੰ ਮਾਈਨਿੰਗ ਲੈ ਰਹੇ ਹੋ, ਤੁਹਾਡਾ ਫਰਜ਼ ਬਣਦਾ ਆ ਕੇ ਇਹਨਾਂ ਦੀ ਸੁਣਵਾਈ ਸੁਣੋ ਆ ਕੇ। ਚਲੋ ਮੰਨ ਲਓ ਕਿ ਗਲਤੀ ਨਾਲ ਗੱਡੀਆਂ ਲੋਡ ਹੋਈਆਂ, ਇਹਦੇ ਕੋਲ ਲੋਡ ਕਰ ਲਈਆਂ, ਜਿਹੜੀਆਂ ਗੱਡੀਆਂ ਅੰਦਰ ਫਸੀਆਂ ਕਮ ਸੇ ਕਮ ਉਹ ਤਾਂ ਕਢਵਾ ਦਿਓ।
ਕੋਈ ਕਿਤੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਕੋਈ ਪੰਜਾਬ ਦੇ ਕਿਸੇ ਕੋਨੇ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ। ਵੱਖ-ਵੱਖ ਸਟੇਟਾਂ ਤੋਂ ਬੰਦੇ ਜਿਹੜੇ ਆ ਕੇ ਇੱਥੇ ਵਿਚਾਰੇ ਗੱਡੀ ਭਰਨ ਆਏ ਆ ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ। ਉਹ ਇੱਥੇ ਆ ਕੇ ਕਿਹਨਾਂ ਨੂੰ ਕਹਿਣ? ਉਹ ਸਾਹਮਣੇ ਨਾਕਾ ਪੁਲਿਸ ਦਾ, ਆਪਾਂ ਸਵੇਰ ਦੇ ਪੰਜ ਸੱਤ ਵਾਰੀ ਚੱਲ ਗਏ ਆ, ਕੱਲ੍ਹ ਵੀ ਗਏ ਸੀਗੇ। ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ, ਸਾਨੂੰ ਫੋਨ ਉੱਪਰੋਂ ਆਏਗਾ ਤੇ ਅਸੀਂ ਖੋਲ੍ਹਣਾ। ਸਾਨੂੰ ਇਹ ਨਹੀਂ ਪਤਾ ਉੱਪਰੋਂ ਫੋਨ ਆਉਣਾ ਕਿਹਦਾ, ਕਿਹਦਾ ਫੋਨ ਆਏਗਾ। ਸਾਡੀ ਰੇਲਵੇ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ, ਇੱਕ ਹੀ ਰਿਕੁਐਸਟ ਹੈ। ਲੀਗਲ ਹੈ, ਇਲੀਗਲ ਹੈ, ਸਾਨੂੰ ਇਸ ਰਸਤੇ ਨਾਲ ਕੋਈ ਟੈਨਸ਼ਨ ਨਹੀਂ ਹੈ ਜੀ। ਚਲੋ ਕੈਸ਼ ਚੱਲਦੇ, ਕਰੋੜਾਂ ਰੁਪਏ ਇੰਡਸਟਰੀ ਅੰਦਰ ਚੱਲਦੀ ਹੈ। ਇਹ ਰਸਤਾ ਚੱਲਦਾ, ਸਦੀਆਂ ਤੋਂ ਚੱਲਦਾ ਰਸਤਾ ਆ ਰਿਹਾ ਜੀ, ਬਹੁਤ ਚਿਰ ਦਾ ਰਸਤਾ ਚੱਲਦਾ ਆ ਰਿਹਾ। ਹੁਣ ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ ਰਸਤੇ ਦੀ। ਕਰੋੜਾਂ ਰੁਪਏ ਇੰਡਸਟਰੀ ਲੱਗੀ ਹੈ, ਕੈਸ਼ਰ ਮਾਲਕਾਂ ਨੇ ਪੈਸੇ ਲਾਏ ਆ, ਕਰੋੜਾਂ ਰੁਪਏ ਦੀ ਇੰਡਸਟਰੀ ਲੱਗੀ ਹੈ, ਇਹੀ ਰਸਤੇ ਤੇ ਜਾਂਦੀ ਹੈ, ਇਹੀ ਰਸਤੇ ਤੇ ਜਾਂਦੇ ਆ ਜੀ ਸਾਰੇ, ਇੱਥੋਂ ਨਿਕਲਦੀਆਂ। ਅੱਜ ਘੱਟੋ ਘੱਟ ਵੀ ਪੱਚੀ ਤੀਹ ਸਾਲ ਹੋ ਗਿਆ, ਇਹੀ ਰਸਤੇ ਤੋਂ ਜਾਂਦੀਆਂ ਗੱਡੀਆਂ, ਇਹੀ ਰਸਤੇ ਤੋਂ ਨਿਕਲਦੇ ਸਾਰੇ ਤੋਂ। ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਕੱਲ੍ਹ ਹੀ ਪਤਾ ਨਹੀਂ ਕੀ ਕਰਤਾ ਇਹਨਾਂ ਨੇ ਕਿ ਰਸਤਾ ਇਲੀਗਲ ਹੈ ਜੀ, ਰਸਤਾ ਬੰਦ ਕਰੋ। ਚਲੋ ਰਸਤਾ ਬੰਦ ਕਰ ਦਿਓ, ਸੈਂਟਰ ਸਰਕਾਰ ਹੈ ਜੀ, ਹੈ ਨਾ, ਰੇਲਵੇ ਪ੍ਰਸ਼ਾਸਨ ਹੈ, ਕੁਝ ਵੀ ਕਰ ਸਕਦਾ, ਉਹਨਾਂ ਦੀ ਜਗ੍ਹਾ ਬੰਦ ਕਰ ਸਕਦੇ ਆ ਉਹ, ਪਰ ਜਿਹੜੀ ਗੱਡੀਆਂ ਫਸੀਆਂ ਉਹ ਤੇ ਕਢਵਾ ਦਿਓ। ਕੱਲ੍ਹ ਦੇ ਡਰਾਈਵਰ ਪਰੇਸ਼ਾਨ ਹੋ ਰਿਹਾ, ਸਾਰੇ ਡਰਾਈਵਰ ਪਰੇਸ਼ਾਨ ਹੋ ਰਹੇ ਕੱਲ੍ਹ ਦੇ। ਇਹਨਾਂ ਦਾ ਬਿਲਿੰਗ ਟਾਈਮ ਵੀ ਖਤਮ ਹੋ ਰਿਹਾ। ਤੁਹਾਨੂੰ ਇਹ ਵੀ ਨੋਟਿਸ ਕਰਦੇ ਹਾਂ ਜੀ, ਇਹਨਾਂ ਦੇ ਕੋਲ ਜਿਹੜੇ ਬਿੱਲ ਆ ਉਹ ਕੱਲ੍ਹ ਦੀ ਡੇਟ 'ਚ ਆ। ਮੰਨ ਕੇ ਚਲੋ ਜੇ ਰਸਤਾ ਖੁੱਲ੍ਹਦਾ, ਰਿਕੁਐਸਟ ਕਰਕੇ ਇਹਨਾਂ ਨੂੰ ਅੱਗੇ ਜਾ ਕੇ ਮਾਈਨਿੰਗ ਡਿਪਾਰਟਮੈਂਟ ਤੰਗ ਕਰਨਾ ਕਿ ਇਹ ਤੁਹਾਡਾ ਬਿੱਲ ਪੁਰਾਣੀ ਡੇਟ ਦਾ। ਇਹ ਵੀ ਇਹਨਾਂ ਨੂੰ ਦਿੱਕਤ ਤੁਹਾਨੂੰ ਸਾਰਿਆਂ ਨੂੰ ਆਉਣੀ ਹੈ ਕਿ ਬਿੱਲ ਪੁਰਾਣੀ ਡੇਟ ਦਾ, ਇਹਨਾਂ ਨੇ ਨਹੀਂ ਦੇਖਣਾ ਕਿ ਰਸਤਾ ਬੰਦ ਹੀ।
ਹਾਂਜੀ ਹਾਂਜੀ ਸਰ।
ਇਸ ਕਰਕੇ ਮੇਰੀ ਰੇਲਵੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਰਸਤਾ ਖੁਲਵਾਇਆ ਜਾਏ, ਜਿਹੜੀਆਂ ਗੱਡੀਆਂ ਫਸੀਆਂ ਇਹਨਾਂ ਨੂੰ ਕਢਵਾਇਆ ਜਾਏ। ਉਸ ਤੋਂ ਬਾਅਦ ਬੰਦ ਕਰੋ ਨਾ ਕਰੋ, ਇਹ ਤਾਂ ਚਲੋ ਕ੍ਰੈਸ਼ ਇੰਡਸਟਰੀ ਰਲ ਮਿਲ ਕੇ ਚਲੋ ਗੱਲਬਾਤ ਕਰਨਗੇ। ਜੇ ਤੇ ਲੀਗਲ ਹੋਏਗਾ ਚੱਲ ਪਏਗਾ, ਇਲੀਗਲ ਹੋਏਗਾ ਤੇ ਨਹੀਂ ਚੱਲੇਗਾ ਜੀ, ਸਾਫ਼ ਜੀ ਗੱਲ ਹੈ। ਬਾਕੀ ਸਾਡੀ ਬੇਨਤੀ ਹੈ, ਇਹ ਸਾਡੇ ਡਰਾਈਵਰ ਭਰਾਵਾਂ ਦੀ ਸਾਰਿਆਂ ਦੀ ਬੇਇੱਜ਼ਤੀ ਆਪਣੀ ਬੇਨਤੀ ਹੈ, ਰਿਕੁਐਸਟ ਹੈ ਕਿ ਇਸ ਰਸਤੇ ਨੂੰ ਖੁਲ੍ਹਾ ਕੇ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਹੈ, ਸਾਡੀ ਪੱਚੀ ਤੀਹ ਪੈਂਤੀ ਚਾਲੀ ਜਿੰਨੀਆਂ ਗੱਡੀਆਂ ਫਸੀਆਂ ਉਹ ਗੱਡੀਆਂ ਨਿਕਲ ਜਾਣ ਸਾਡੀਆਂ, ਉਹ ਗੱਡੀਆਂ ਨਿਕਲ ਜਾਣ, ਗੱਡੀਆਂ ਟਿਕਾਣੇ 'ਤੇ ਪਹੁੰਚ ਜਾਣ। ਨਾ ਤੇ ਇਹ ਮਾਲ ਖਾਲੀ ਹੋ ਸਕਦਾ, ਨਾ ਜਿਹੜਾ ਬੱਲ ਬਿੱਲ ਨਿਕਲ ਗਿਆ ਉਹ ਵਾਪਸ ਜਾ ਸਕਦਾ। ਕ੍ਰੈਸ਼ਰ ਵਾਲਿਆਂ ਪੇਮੈਂਟ ਲੈ ਲਈ ਹੈ, ਠੀਕ ਹੈ ਜੀ, ਕੈਸ਼ਰ ਵਾਲਿਆਂ ਪੇਮੈਂਟ ਲੈ ਲਈ, ਕੁਛ ਗੱਡੀਆਂ ਨੇ ਆਪ ਦਿੱਤੀ ਹੈ, ਕੁਝ ਸਾਡੇ ਵਰਗੇ ਟ੍ਰੇਡਰਾਂ ਨੇ ਦੇ ਦਿੱਤੀ ਹੈ ਜੀ, ਠੀਕ ਹੈ। ਨਾ ਤੇ ਉਹ ਬਿੱਲ ਵਾਪਸ ਹੋਣੇ ਤੇ ਇਹ ਹੈ ਕਿ ਨਾ ਤੇ ਗੱਡੀਆਂ ਖਾਲੀ ਹੋਣੀ। ਕੁਛ ਡਰਾਈਵਰ ਤੇ ਇਹ ਵੀ ਕਹਿ ਰਹੇ ਕਿ ਸਾਡੀ ਗੱਡੀਆਂ ਖਾਲੀ ਕਰੋ, ਸਾਨੂੰ ਖਾਲੀ ਜਾਣ ਦਿਓ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਅੱਗੇ, ਸਾਡੀ ਅੱਧੇ ਘੰਟੇ ਘੰਟੇ ਦੇ ਵਿੱਚ ਅੱਧੇ ਘੰਟੇ ਘੰਟੇ ਟਾਈਮ ਦਿਓ, ਸਾਡੀ ਗੱਡੀਆਂ ਜਾਣ ਦਿਓ, ਅਸੀਂ ਨਹੀਂ ਗੱਡੀਆਂ ਲੋਡ ਕਰਾਂਗੇ। ਸਾਨੂੰ ਜਦੋਂ ਨੋਟਿਸ ਹੋਏਗਾ ਕਿ ਗੱਡੀਆਂ ਲੋਡ ਕਰ ਲਓ, ਅਸੀਂ ਫਿਰ ਲੋਡ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਗੱਡੀਆਂ ਨਹੀਂ ਲੋਡ ਕਰਾਂਗੇ। ਬਸ ਜਿਹੜੀ ਗੱਡੀਆਂ ਫਸੀਆਂ ਇਹ ਗੱਡੀਆਂ ਕਢਵਾ ਦਿਓ। ਰਿਕੁਐਸਟ ਹੈ ਰੇਲਵੇ ਪ੍ਰਸ਼ਾਸਨ ਅੱਗੇ ਕਿ ਸਾਡੀ ਗੱਡੀਆਂ ਜਿਹੜੀਆਂ ਭਰੀਆਂ ਹੋਈਆਂ ਇਹ ਕਢਵਾ ਦਿਓ। ਸਾਰੇ ਡਰਾਈਵਰ ਬਹੁਤ ਪਰੇਸ਼ਾਨ ਹੋ ਰਹੇ ਆ, ਬਹੁਤ ਜ਼ਿਆਦਾ ਗਰਮੀ ਵਿੱਚ ਪਰੇਸ਼ਾਨ ਹੋ ਰਹੇ ਆ, ਬਹੁਤ ਜ਼ਿਆਦਾ। ਕੁਛ ਡਰਾਈਵਰ ਤੇ ਬਿਮਾਰ ਪਏ ਆ ਗੱਡੀਆਂ 'ਚ, ਕੋਈ ਡਰਾਈਵਰ ਕੁਛ ਇੱਦਾਂ ਦੇ, ਤੁਹਾਨੂੰ ਸਾਰਿਆਂ ਨੂੰ ਪਤਾ ਡਰਾਈਵਰ ਦੀ ਪੋਜੀਸ਼ਨ ਕਿੱਦਾਂ ਦੀ ਹੁੰਦੀ ਹੈ, ਕੋਈ ਆਪਣੇ ਸਿਸਟਮ ਨਾਲ ਆਉਂਦਾ। ਤੁਸੀਂ ਮੰਨ ਕੇ ਚਲੋ, ਤੁਸੀਂ ਨਾਲ ਜਾ ਸਕਦੇ ਹੋ, ਚੈੱਕ ਕਰ ਸਕਦੇ ਹੋ, ਗੱਡੀਆਂ ਦੇ ਵਿੱਚ ਦੋ ਚਾਰ ਡਰਾਈਵਰ ਬਿਮਾਰ ਪਏ ਆ। ਹੁਣ ਅਸੀਂ ਕਿਹਨੂੰ ਕਿਹਨੂੰ ਲੈ ਕੇ ਕਿੱਥੇ ਕਿੱਥੇ ਜਾਈਏ, ਦੱਸੋ ਜੀ? ਸਾਡੀ ਬੇਨਤੀ ਹੈ, ਰਸਤਾ ਖੋਲ੍ਹੋ, ਇਹ ਆਪਣੇ ਆਪਣੇ ਘਰ ਜਾਣ, ਆਪਣੇ ਘਰ ਜਾ ਕੇ ਬਹਿਣ, ਆਪਣੇ ਬੱਚਿਆਂ ਵਿੱਚ ਰਹਿਣ। ਨਹੀਂ ਰਸਤਾ ਚੱਲੇਗਾ ਤੇ ਨਹੀਂ ਭਰਨ ਆਉਣਗੇ, ਠੀਕ ਹੈ ਜੀ? ਤੇ ਜੇ ਰਸਤਾ ਚੱਲ ਪਏਗਾ ਤਾਂ ਸਾਰਿਆਂ ਨਾਲ ਆ ਜਾਏਗਾ। ਜੇ ਤੇ ਲੀਗਲ ਹੋਏਗਾ ਤੇ ਭਾਜੀ ਇਹ ਖੁੱਲ੍ਹ ਜਾਏਗਾ, ਜੇ ਇਲੀਗਲ ਹੋਏਗਾ ਤੇ ਨਹੀਂ ਖੁੱਲ੍ਹੇਗਾ। ਮਤਲਬ ਕਿ ਉਹ ਛੁਪਾ ਛੁਪਾਈ ਵਾਲਾ ਖੇਲ ਨਹੀਂ ਹੋਏਗਾ, ਇਹ ਬੰਦ ਕਰਤਾ ਖੋਲ੍ਹਤਾ, ਬੰਦ ਕਰਤਾ ਖੋਲ੍ਹਤਾ। ਬਸ ਮੇਰੀ ਇਹੀ ਬੇਨਤੀ ਹੈ, ਇਹੀ ਮੰਗ ਹੈ ਮੇਰੀ।